ਵਿੱਤੀ ਰਾਸ਼ੀ ਦੇ ਨਾਲ ਅਤੇ ਦੁਸ਼ਾਲਾ ਭੇਂਟ ਕੀਤਾ ਜਾਣਾ ਹੈ। ਸਾਡੇ ਮਾਣਯੋਗ
ਚੀਜ਼ਾਂ ਤੇ ਜ਼ੋਰ ਦਿੱਤਾ ਹੈ ਔਰ ਜ਼ੋਰ ਦੇਣ ਦੀ ਜ਼ਰੂਰਤ ਵੀ ਹੈ ਕਿ ਅਗਰ ਅੱਜ
ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮਾਂ ਬਹੁਤ ਹੋ ਗਿਆ, ਇਸ 'ਚ ਕੋਈ ਦੋ ਰਾਏ ਨਹੀਂ, ਪਰ ਕੁਝ ਜ਼ਰੂਰੀ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ। ਅੱਜ ਆਕਾਸ਼ਦੀਪ ਦੇ ਭੋਗ ਦੇ ਬਾਰੇ 'ਚ ਕੱਲਾ ਫਰੀਦਕੋਟ ਜ਼ਿਲ੍ਹਾ ਹੀ ਨਹੀਂ, ਪੂਰਾ ਇਹ ਇਲਾਕਾ ਹੀ ਨਹੀਂ, ਸਮੁੱਚੇ ਦੇਸ਼ ਦੇ, ਜਿਵੇਂ ਕਹਾਂ ਪੰਜਾਬੀਆਂ ਦੀ, ਸਿੱਖਾਂ ਦੀ ਨਜ਼ਰ ਹੈ ਇਹ ਆਕਾਸ਼ਦੀਪ ਦੇ ਭੋਗ ਤੇ ਲੋਕ ਕੀ ਕਹਿੰਦੇ ਆ ਤੇ ਕੀ ਹੋਣ ਵਾਲਾ। ਮੈਂ ਘਰ ਆਇਆ ਸੀ, ਬਾਈ ਬਲਵਿੰਦਰ ਨੂੰ ਮਿਲ ਕੇ ਗਿਆ, ਪਰਿਵਾਰ ਨੂੰ ਮਿਲ ਕੇ ਗਿਆ ਤੇ ਮੈਂ ਉੱਥੇ ਬੈਠੇ ਨੇ ਡਿਪਟੀ ਕਮਿਸ਼ਨਰ ਫਰੀਦਕੋਟ ਨਾਲ ਗੱਲ ਕੀਤੀ ਤਾਂ ਜੋ ਇੱਥੋਂ ਗੱਲਾਂ ਕਹੀਆਂ ਗਈਆਂ, ਮੈਂ ਰਿਪੀਟ ਨਹੀਂ ਕਰਨਾ ਚਾਹੁੰਦਾ। ਇਹੀ ਗੱਲ ਉਹਨਾਂ ਨੇ ਸੀ ਕਿ ਜਦੋਂ ਫੌਜ ਡੈਥ ਆਫ ਕਾਜ਼ ਡਿਕਲੇਅਰ ਕਰ ਦੂਗੀ, ਉਦੋਂ ਬਾਅਦ ਅਸੀਂ ਕਰਾਂਗੇ। ਤੇ ਮੇਰਾ ਡੀਸੀ ਸਾਹਿਬ ਨੂੰ ਕਹਿਣਾ ਇਹ ਸੀ ਕਿ ਤੁਹਾਡਾ ਫਰਜ਼ ਬਣਦਾ ਹੈ ਲੋਕਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ, ਜੋ ਡਿਪਟੀ ਕਮਿਸ਼ਨਰ, ਤੁਸੀਂ ਡੀਓ ਲਿਖੋ ਫੌਜ ਨੂੰ, ਤੁਸੀਂ ਫੌਜ ਨੂੰ ਡੀਓ ਲਿਖੋ ਆਪਦੀ ਲੈਟਰ ਪੈਡ ਤੇ ਕਿ ਮੇਰੇ ਜ਼ਿਲ੍ਹੇ ਦੇ ਲੋਕਾਂ ਦੀਆਂ ਆਹ ਭਾਵਨਾਵਾਂ ਹੈ ਤੇ ਜਲਦੀ ਤੋਂ ਜਲਦੀ ਆਕਾਸ਼ਦੀਪ ਨੂੰ ਸ਼ਹੀਦ ਦਾ ਐਲਾਨ ਕੀਤਾ ਜਾਵੇ। ਤੁਸੀਂ ਡੀਓ ਲਿਖ ਸਕਦੇ ਹੋ। ਮੈਂ ਐਸਐਸਪੀ ਨਾਲ ਵੀ ਗੱਲ ਕਰਨੀ ਚਾਹੀ। ਫਿਰ ਮੈਂ ਫੌਜ ਦੇ ਜਿਹੜੇ ਇਹਨਾਂ ਦੇ ਅਫਸਰ ਹੈ, ਜਿਹੜਾ ਇਹਨਾਂ ਦਾ ਕੈਪਟਨ ਹੈ ਇੰਚਾਰਜ, ਮੈਕ ਯੂਨਿਟ ਦਾ ਜਿਹੜਾ ਇੰਚਾਰਜ ਹੈ, ਜਿਹਦੇ ਅੰਡਰ ਆਕਾਸ਼ਦੀਪ ਕੰਮ ਕਰਦਾ ਸੀ, ਫਿਰ ਮੈਂ ਉੱਥੇ ਬੈਠੇ ਆਕਾਸ਼ਦੀਪ ਦੇ ਘਰੇ ਬੈਠੇ ਨੇ, ਉਹਦੇ ਨਾਲ ਵੀ ਗੱਲ ਕੀਤੀ। ਆਮ ਤੌਰ ਤੇ ਫੌਜ ਦੇ ਵਿੱਚ ਕੀ ਹੁੰਦਾ ਹੈ ਕਿ ਫੌਜ ਦੇ ਜਿਹੜੇ ਅਫਸਰ ਹੈ, ਉਹ ਇਹ ਸਮਝਦੇ ਰਹਿੰਦੇ ਆ ਕਿ ਜਿਹੜੇ ਸਿਵਲ ਦੇ ਲੋਕ ਆ ਜਾਂ ਪੋਲੀਟੀਕਲ ਲੀਡਰ ਆ ਜਾਂ ਇਹਨਾਂ ਨੂੰ ਫੌਜ ਦੇ ਸਿਸਟਮ ਦੇ ਬਾਰੇ 'ਚ ਕੁਝ ਪਤਾ ਨਹੀਂ ਹੁੰਦਾ। ਤਾਂ ਮੈਂ ਉਹਦੇ ਨਾਲ ਜਦੋਂ ਗੱਲ ਕੀਤੀ ਤਾਂ ਉਹਨੇ ਜਿਹੜੀਆਂ ਗੱਲਾਂ ਕੀਤੀਆਂ, ਮੈਂ ਇੱਥੇ ਸਾਂਝੀਆਂ ਕਰਾਂ ਤਾਂ ਸਮੁੱਚੇ ਪੰਜਾਬ ਦੇ ਲੋਕਾਂ ਦਾ ਗੁੱਸਾ ਭੜਕ ਸਕਦਾ, ਪਰ ਮੈਂ ਪੰਜਾਬ ਦੇ ਲੋਕਾਂ ਦੀ ਭਾਵਨਾ ਉਹਨੂੰ ਜ਼ਰੂਰ ਦੱਸਤੀ ਸੀ ਕਿ ਸਾਡੇ ਲੋਕਾਂ ਦੀ ਭਾਵਨਾ ਕੀ ਹੈ। ਜੇ ਐਵੇਂ ਹੀ ਬਾਰਡਰਾਂ ਦੇ ਉੱਤੇ ਸਾਡੇ ਪੰਜਾਬ ਦੇ ਫੌਜੀ ਨੌਜਵਾਨ ਸ਼ਹਾਦਤਾਂ ਦਿੰਦੇ ਰਹਿਣਗੇ ਤੇ ਉਹਨਾਂ ਨੂੰ ਸ਼ਹਾਦਤ ਦਿਵਾਉਣ ਵਾਸਤੇ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਸਿੱਖਾਂ ਨੂੰ ਸੰਘਰਸ਼ ਕਰਨਾ ਪਊਗਾ, ਤਾਂ ਫਿਰ ਆਪਣੇ ਆਪ ਦੇ ਵਿੱਚ ਸੋਚਣ ਵਾਲੀ ਗੱਲ ਹੈ।
ਇਹ ਗੱਲ ਜ਼ਰੂਰ ਯਾਦ ਰੱਖ ਲੈਣੀ ਚਾਹੀਦੀ ਹੈ। ਸਰਕਾਰ ਨੂੰ ਵੀ ਕਹਿਣਾ ਚਾਹੁੰਦਾ, ਸਿਸਟਮ ਨੂੰ ਵੀ ਕਹਿਣਾ ਚਾਹੁੰਦਾ ਹੈ, ਜਿਸ ਘਰ ਦੀਆਂ ਕੰਧਾਂ ਕਮਜ਼ੋਰ ਹੋਣਗੀਆਂ, ਉਹਨਾਂ ਘਰਾਂ ਦੇ ਵਿੱਚ ਚੋਰਾਂ ਤੇ ਡਾਕੂਆਂ ਦਾ ਘੁਸਣਾ ਸੌਖਾ ਹੈ। ਸਾਡੇ ਦੇਸ਼ ਦੇ ਬਾਰਡਰਾਂ ਦੇ ਉੱਤੇ ਕੌਣ ਖੜਾ ਹੈ? ਗਿਣਤੀ ਅਸੀਂ ਕਰ ਲਈਏ, ਅੱਸੀ ਨੱਬੇ ਪਰਸੈਂਟ ਪੰਜਾਬ ਦੇ ਮੁੰਡੇ ਖੜੇ ਆ। ਅਸੀਂ ਬਣਾਤਾ ਅਗਨੀਵੀਰ। ਰਾਹੁਲ ਗਾਂਧੀ ਨੇ, ਪਾਰਟੀ ਦੇ ਲੋਕਾਂ ਨੇ, ਹੋਰ ਲੋਕਾਂ ਨੇ ਬਹੁਤ ਰੌਲਾ ਪਾਇਆ ਇਸ ਤੇ, ਪਰ ਕਿਸੇ ਨੇ ਕਿਸੇ ਦੀ ਸੁਣੀ ਨਹੀਂ। ਬਿਹਾਰ, ਯੂਪੀ ਵਰਗੇ ਸਟੇਟਾਂ ਦੇ ਵਿੱਚ ਲੋਕਾਂ ਨੇ ਰੇਲਾਂ ਵੱਡੀ ਰੇਲ ਗੱਡੀਆਂ ਵੀ ਰੋਕੀਆਂ, ਬਹੁਤ ਕੁਝ ਕੀਤਾ, ਪਰ ਮੈਨੂੰ ਅਫਸੋਸ ਹੈ ਇਸ ਗੱਲ ਦਾ ਕਿ ਅਸੀਂ ਪੰਜਾਬ ਦੇ ਲੋਕ ਇਸ ਤਰ੍ਹਾਂ ਕਰ ਨਹੀਂ ਸਕਦੇ। ਫਿਰ ਸਰਕਾਰ ਨੇ ਦਬਕਾ ਮਾਰਤਾ ਕਿ ਜਿਹੜੇ ਗੱਡੀਆਂ ਰੋਕਦੇ ਆ, ਹੋਰ ਕਰਦੇ ਆ, ਕਰਦੇ ਆ, ਤੇ ਉਹਨਾਂ ਦਾ ਰਿਕਾਰਡ ਖਰਾਬ ਹੋ ਜਾਊਗਾ, ਉਹਨਾਂ ਨੂੰ ਅਗਨੀਵੀਰ ਵੀ ਭਰਤੀ ਨਹੀਂ ਕਰਨਾ, ਤੇ ਉਹ ਅੰਦੋਲਨ ਕਰਨ ਵਾਲੇ ਵਿਚਾਰੇ ਬੈਠ ਗਏ। ਤੇ ਮੈਂ ਉਹ ਫੌਜ ਦੇ ਅਫਸਰ ਨੂੰ ਇੱਕ ਗੱਲ ਕਹੀ ਸੀ, ਜੇ ਐਂ ਤੁਸੀਂ ਕਰਦੇ ਰਹੋਗੇ ਤਾਂ ਫਿਰ ਪੰਜਾਬ ਦੇ ਮੁੰਡੇ ਤਾਂ ਪੰਜਾਬ ਦੇ ਮਾਂ ਪਿਓ ਇਹ ਸੋਚਣ ਲਈ ਮਜਬੂਰ ਹੋ ਜਾਣਗੇ ਕਿ ਅਸੀਂ ਫੌਜ ਦੇ ਵਿੱਚ ਭੇਜੀਏ ਕਿ ਨਾ ਭੇਜੀਏ। ਬਾਈ ਬਲਵਿੰਦਰ ਸਿੰਘ ਨਾਲ ਗੱਲ ਹੋਈ, ਕਹਿੰਦੇ ਮੈਂ ਤਾਂ ਸੋਚਦਾ ਸੀ ਦੂਜੇ ਮੁੰਡੇ ਨੂੰ ਵੀ ਫੌਜ 'ਚ ਭੇਜ ਦਿਆਂਗੇ। ਇੱਕ ਹੋਰ ਇਹਨਾਂ ਦੇ ਘਰ ਬੈਠਾ ਸੀ ਫੌਜੀ ਦਾ ਬਾਪ, ਉਹ ਕਹਿੰਦਾ ਅਸੀਂ ਵੀ ਸੋਚ ਰਹੇ ਹਾਂ ਮੁੰਡੇ ਨੂੰ ਉੱਥੇ ਭੇਜੀਏ ਕਿ ਨਾ ਭੇਜੀਏ। ਹੁਣ ਘਟਨਾ ਕੀ ਹੈ, ਕਿਉਂ ਸਾਰਾ ਸਿਨੈਰੀਓ ਇਹ ਵਾਪਰਿਆ? ਜਿੱਥੇ ਘਟਨਾਕ੍ਰਮ ਵਾਪਰਦਾ ਹੈ, ਉੱਥੇ ਕੁਝ ਦਿਨ ਪਹਿਲਾਂ ਸਿਕਿਉਰਿਟੀ ਵਾਪਸ ਕਿਉਂ ਲਈ ਜਾਂਦੀ ਹੈ? ਇਹ ਸੋਚਣ ਦੀ ਲੋੜ ਹੈ। ਜੇ ਇਹ ਸਾਰਾ ਘਟਨਾਕ੍ਰਮ ਵਾਪਰਿਆ ਤੇ ਤਾਂ ਹੀ ਅਕਾਸ਼ਦੀਪ ਦੀ ਜਾਨ ਗਈ, ਇਹਦੇ ਨਾਲ ਹੋਰ ਅਨੇਕ ਬਹੁਤ ਸਾਰੇ ਫੌਜੀ ਜਿਹੜੇ ਸ਼ਹੀਦ ਹੋਏ, ਇਹ ਕਸੂਰਵਾਰ ਕੌਣ ਹੈ? ਸਾਨੂੰ ਇੱਕ ਸੋਚਣ ਦੀ ਲੋੜ ਹੈ, ਸੋਚਣਾ ਬਣਦਾ ਹੈ। ਮੈਂ ਐਮਪੀ ਸਾਹਿਬ ਨਾਲ ਡਿਸਕਸ ਕਰ ਰਿਹਾ ਸੀ। ਗੈਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ ਚੇਅਰਮੈਨ ਮਜ਼ਦੂਰ ਮੁਲਾਜ਼ਮ ਕਾਂਗਰਸ, ਜਾਣੀ ਕੇਕੇਸੀ ਵਿਭਾਗ ਕਾਂਗਰਸ ਪਾਰਟੀ। ਅਸੀਂ ਅੱਜ ਅਕਾਸ਼ਦੀਪ ਜਿਹੜੇ ਫੌਜੀ ਸਾਡੇ ਸ਼ਹੀਦ ਹੋਇਆ ਚਹਿਲ ਪਿੰਡ ਦਾ, ਉਹਦੇ ਭੋਗ ਦੇ ਮੌਕੇ ਅਸੀਂ ਇੱਥੇ ਆਏ ਹਾਂ। ਮੈਨੂੰ ਇੱਥੇ ਬੜੀ ਗੱਲ ਅਫਸੋਸ ਨਾਲ ਕਹਿਣੀ ਪੈ ਰਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕਿਹਾ ਗਿਆ ਸੀ ਕਿ ਜਿਹੜਾ ਫੌਜੀ ਸ਼ਹੀਦ ਹੋਊਗਾ, ਅਸੀਂ ਕਰੋੜ ਰੁਪਈਆ ਉਹਨਾਂ ਨੂੰ ਦੇਵਾਂਗੇ, ਪਰ ਇੱਥੇ ਕਿਤੇ ਨਾ ਕਿਤੇ ਅੱਜ ਕੋਈ ਐਲਾਨ ਨਹੀਂ ਹੋਇਆ। ਜਿਹੜਾ ਡਿਪਟੀ ਕਮਿਸ਼ਨਰ ਫਰੀਦਕੋਟ ਨਾਲ ਮੈਂ ਗੱਲ ਕੀਤੀ ਸੀ ਤੇ ਉਹਨਾਂ ਨੇ ਕਿਹਾ ਸੀਗਾ ਕਿ ਡੈਥ ਆਫ ਕਾਜ਼ ਜਦੋਂ ਫੌਜ ਦੇ ਦੂਗੀ ਤਾਂ ਉਸ ਤੋਂ ਬਾਅਦ ਅਗਲਾ ਜਿਹੜਾ ਪ੍ਰੋਸੈਸ ਹੈ ਉਹ ਸ਼ੁਰੂ ਹੋਊਗਾ। ਪਹਿਲੀ ਗੱਲ ਤਾਂ ਇਹ ਅਗਨੀਵੀਰ ਜਿਹੜੀ ਸਕੀਮ ਹੈਗੀ ਹੈ, ਇਹ ਸਕੀਮ ਹੀ ਗਲਤ ਹੈ, ਬੰਦ ਹੋਣੀ ਚਾਹੀਦੀ। ਦੂਜੀ ਗੱਲ, ਜੇ ਪੰਜਾਬ ਦੇ ਨੌਜਵਾਨਾਂ ਨੂੰ ਸ਼ਹੀਦ ਕਰਾਰ ਦੇਣ ਦੇ ਲਈ ਫੌਜ ਵੱਲੋਂ ਜਾਂ ਕੇਂਦਰ ਸਰਕਾਰ ਵੱਲੋਂ ਕੋਈ ਇਨਕੁਆਇਰੀਆਂ ਸਟਾਰਟ ਕੀਤੀਆਂ ਜਾਂਦੀਆਂ, ਜੇ ਕੋਈ ਰੌਲਾ ਪਿਆ ਤਾਂ ਸ਼ਹੀਦ ਕਰਾਰ ਦੇ ਦਿਆਂਗੇ, ਨਹੀਂ ਰੌਲਾ ਪਿਆ ਤਾਂ ਕੋਈ ਹੋਰ ਦੇ ਦਿਆਂਗੇ। ਤੋ ਇਹ ਜਿਹੜਾ ਵਰਤਾਰਾ ਹੈਗਾ, ਇਹ ਬਹੁਤ ਗਲਤ ਹੈ।
ਪੰਜਾਬ ਦੇ ਨੌਜਵਾਨ ਜਿਹੜੇ ਸ਼ਹੀਦ ਹੁੰਦੇ ਆ, ਉਹਨਾਂ ਨੂੰ ਤੁਰੰਤ ਸ਼ਹੀਦ ਦਾ ਦਰਜਾ ਦੇ ਕੇ ਉਹਨੂੰ ਮਿਲਦੀਆਂ ਸਹੂਲਤਾਂ ਜਿਹੜੀਆਂ ਪੰਜਾਬ ਸਰਕਾਰ ਨੇ ਜੋ ਕਹੀਆਂ ਸੀ, ਉਹ ਦੇਣੀਆਂ ਚਾਹੀਦੀਆਂ। ਮੈਂ ਇੱਥੇ ਜ਼ਿਕਰ ਕਰਨਾ ਚਾਹੂੰਗਾ, ਇਸੇ ਤਰ੍ਹਾਂ ਕੋਟਲੀ ਕਲਾਂ ਮਾਨਸਾ ਦੇ ਵਿੱਚ ਵੀ ਹੋਇਆ ਸੀ। ਉਹਨੂੰ ਜਿਹੜਾ ਫੌਜੀ ਦਾ ਸੰਸਕਾਰ ਕਰਨ ਵਾਸਤੇ ਫੌਜ ਨਹੀਂ ਸੀ ਆਈ, ਮਾਨਸਾ ਦੀ ਪੁਲਿਸ ਨੇ ਸੰਸਕਾਰ ਕਰਵਾਇਆ ਤੇ ਉਸ ਤੋਂ ਬਾਅਦ ਲੋਕਾਂ ਦਾ ਦਬਾਅ ਪੈਣ ਤੋਂ ਬਾਅਦ ਫਿਰ ਮੁੱਖ ਮੰਤਰੀ ਸਾਹਿਬ ਵੱਲੋਂ ਕਰੋੜ ਰੁਪਈਆ ਦੇਣ ਦਾ ਐਲਾਨ ਕੀਤਾ ਗਿਆ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸ ਜਿਹੜੇ ਹੈਗੇ ਆ ਮੇਰੇ ਸਮਝ 'ਚ ਹੈ। ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਬਈ ਜਿਸ ਘਰ ਦੀਆਂ ਕੰਧਾਂ ਕਮਜ਼ੋਰ ਹੋਣਗੀਆਂ ਤਾਂ ਉਹਨਾਂ ਦੇ ਵਿੱਚ ਚੋਰਾਂ ਦੁਸ਼ਮਣਾਂ ਦਾ ਵੜਨਾ ਸੁਭਾਵਿਕ ਹੈ। ਤੋ ਜਿਹੜੇ ਬਾਰਡਰਾਂ ਦੇ ਸਾਡੇ ਲੋਕ ਬੈਠੇ ਆ, ਬਾਰਡਰਾਂ ਨੂੰ ਮਜ਼ਬੂਤ ਪੰਜਾਬ ਤੇ ਦੇਸ਼ ਦੀ ਸਰਕਾਰ ਨੂੰ ਕਰਨਾ ਚਾਹੀਦਾ ਹੈ। ਇੱਕ ਮੈਂ ਹੋਰ ਇਹਦੇ ਸਖਤ ਆਲੋਚਨਾ ਕਰਨਾ ਚਾਹੁੰਦਾ, ਦੇਸ਼ ਦੇ ਪ੍ਰਧਾਨ ਮੰਤਰੀ ਫੌਜ ਦੀਆਂ ਵਰਦੀਆਂ ਪਾ ਕੇ ਫੋਟੋਆਂ ਖਿਚਾਉਂਦੇ ਫਿਰਦੇ ਆ ਤੇ ਸਟੇਜਾਂ ਤੋਂ ਕਹਿ ਰਹੇ ਆ ਮੇਰੀਆਂ ਰਗਾਂ ਦੇ ਵਿੱਚ ਗਰਮ ਸੰਧੂਰ ਜਿਹੜਾ ਹੈਗਾ ਖੌਲਦਾ, ਸੰਧੂਰ ਚੱਲਦਾ। ਪਹਿਲੀ ਗੱਲ ਤਾਂ ਇਹ ਵੀ ਸੰਧੂਰ ਜਿਹੜਾ ਹੁੰਦਾ, ਜੇ ਉਹਨੂੰ ਕੋਈ ਖਾ ਲੇ ਇਨਫੈਕਸ਼ਨ ਹੋ ਜਾਂਦੀ ਹੈ ਤੇ ਉਹ ਕੰਮ ਜੋਗਰਾ ਰਹਿੰਦਾ ਹੀ ਨਹੀਂ। ਤੇ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਮੇਰੇ ਰਗਾਂ ਦੇ ਵਿੱਚ ਸੰਧੂਰ ਹੈ। ਬੀਜੇਪੀ ਵਾਲਿਆਂ ਨੇ, ਮੈਂ ਇੱਥੇ ਪੋਲੀਟੀਕਲ ਗੱਲ ਵੀ ਕਰਨੀ ਚਾਹੂੰਗਾ, ਜਦੋਂ ਪ੍ਰਧਾਨ ਮੰਤਰੀ ਨੇ ਕਿਹਾ ਸੀਗਾ ਕਿ ਮੈਂ ਚੌਕੀਦਾਰ, ਤੇ ਸਾਰੇ ਬੀਜੇਪੀ ਦੇ ਅੰਧ ਭਗਤਾਂ ਨੇ ਲਿਖ ਲਿਆ ਸੀ ਮੈਂ ਵੀ ਚੌਕੀਦਾਰ, ਮੈਂ ਵੀ ਚੌਕੀਦਾਰ। ਤੇ ਮੈਂ ਕਹਿਣਾ ਵੀ ਜੇ ਸੰਧੂਰ ਪ੍ਰਧਾਨ ਮੰਤਰੀ ਜੀ ਕਹਿੰਦੇ ਆ, ਫਿਰ ਹੁਣ ਬੀਜੇਪੀ ਵਾਲੇ ਸਾਰੇ ਭਾਈ ਸੰਧੂਰ ਲਾ ਕੇ ਫਿਰਦੇ ਰਹਿਣ। ਤੋ ਜਿਹੜਾ ਉਹ ਕਹਿੰਦੇ ਰਗਾਂ 'ਚ ਮੇਰੇ ਸੰਧੂਰ ਹੈ, ਤੇ ਭਾਈ ਪ੍ਰਧਾਨ ਮੰਤਰੀ ਸਾਹਿਬ ਬਾਰਡਰਾਂ ਦੇ ਉੱਤੇ ਪੰਜਾਬ ਦੇ ਫੌਜੀਆਂ ਦਾ ਖੂਨ ਡੁੱਲ ਰਿਹਾ ਹੈ, ਇਹਦਾ ਜਵਾਬ ਕੌਣ ਦੇਊਗਾ? ਸੋ ਇਸ ਕਰਕੇ ਮੈਂ ਜਿੱਥੇ ਅਕਾਸ਼ਦੀਪ ਨੂੰ ਅਸੀਂ ਸ਼ਰਧਾਂਜਲੀ ਭੇਟ ਕਰਦੇ ਹਾਂ, ਪੰਜਾਬ ਦੇ ਵਿੱਚ ਜਿੰਨੇ ਵੀ ਨੌਜਵਾਨ ਸ਼ਹੀਦ ਹੁੰਦੇ ਆ, ਇਹਨਾਂ ਨੂੰ ਗਲਤ ਪਾਸੇ ਤੋਰਨ ਦੀ ਬਜਾਏ ਸ਼ਹੀਦ ਦਾ ਦਰਜਾ ਦੇ ਕੇ ਤੁਰੰਤ ਜਿਹੜਾ ਹੈਗਾ ਉਹਨਾਂ ਨੂੰ ਬਣਦਾ ਮਾਨ ਸਨਮਾਨ ਦੇਣ ਦੀ ਲੋੜ ਹੈ।
ਕੀ ਸਰਕਾਰਾਂ ਨੂੰ ਕੀ ਸਰਕਾਰਾਂ ਨੂੰ ਇਹ ਮਤੇ ਨਹੀਂ ਵਿਧਾਨ ਸਭਾ 'ਚ ਉਠਾਉਣੇ ਚਾਹੀਦੇ?
ਮੈਂ ਉਹੀ ਕਹਿਣਾ, ਪੰਜਾਬ ਸਰਕਾਰ ਦੇ ਨੁਮਾਇੰਦੇ ਤੇ ਭੋਗ ਤੇ ਆਏ ਉਹ ਬਹੁਤ ਸਾਰੇ ਲੋਕ, ਜਦੋਂ ਫੌਜ ਦੇ ਦੂ, ਫੌਜ ਤਾਂ ਬਈ ਦਊਗੀ ਨਹੀਂ ਇਹਨੂੰ ਸ਼ਹੀਦ ਦਾ ਕਰਾਰ, ਤੇ ਪੰਜਾਬ ਦੀ ਵਿਧਾਨ ਸਭਾ 'ਚ ਪੰਜਾਬ ਦੀ ਸਰਕਾਰ ਨੂੰ ਇਸ ਤਰ੍ਹਾਂ ਦਾ ਬਿੱਲ ਲੈ ਕੇ ਆਉਣਾ ਚਾਹੀਦਾ ਹੈ ਕਿ ਜੇ ਕੇਂਦਰ ਸਰਕਾਰ ਫੌਜ ਵੱਲੋਂ ਕਿਸੇ ਫੌਜੀ ਨਾਲ ਇਸ ਤਰ੍ਹਾਂ ਭੇਦਭਾਵ ਹੁੰਦਾ ਹੈ ਤਾਂ ਉਹਦੇ ਖਿਲਾਫ ਸਖਤ ਸਟੈਂਡ ਪੰਜਾਬ ਸਰਕਾਰ ਲਵੇ ਤੇ ਬਿੱਲ ਪਾਸ ਕਰੇ ਕਿ ਪੰਜਾਬ ਦਾ ਫੌਜੀ ਸ਼ਹੀਦ ਹੁੰਦਾ ਤਾਂ ਪੰਜਾਬ ਸਰਕਾਰ ਉਹਨੂੰ ਸਹੂਲਤ ਦੇਣ ਦਾ ਪੱਕਾ ਪ੍ਰਬੰਧ ਕਰੂ।
ਜੇਕਰ ਅਗਨੀਵੀਰ ਦਾ ਦਰਜਾ ਲਗਾਤਾਰ ਨਾ ਜਾਰੀ ਹੁੰਦਾ ਤਾਂ ਫੌਜ ਦਾ ਹੁੰਦਾ, ਹੋ ਸਕਦਾ ਸਾਰਾ ਮਾਨ ਸਨਮਾਨ ਇਹਨੂੰ ਮਿਲ ਜਾਣਾ ਸੀਗਾ। ਹੁਣ ਜੇ ਅਗਨੀਵੀਰ ਦਾ ਦਰਜਾ ਹੈ, ਉਹਨੂੰ ਤੁਸੀਂ ਕੀ ਸੋਚਦੇ ਹੋ, ਉਹ ਬੰਦ ਹੋਣਾ ਚਾਹੀਦਾ ਜਾਂ ਲਗਾਤਾਰ ਜਾਰੀ ਰਹਿਣਾ ਚਾਹੀਦਾ?
ਮੈਂ ਪਹਿਲਾਂ ਵੀ ਗੱਲ ਇਹ ਕਹੀ ਸੀ ਕਿ ਅਗਨੀਵੀਰ ਦੇ ਕਰਕੇ ਇਹਨਾਂ ਨੇ ਫੌਜੀਆਂ ਦਾ ਨਾਸ ਕਰਤਾ, ਸਾਰੀਆਂ ਸਹੂਲਤਾਂ ਬੰਦ ਕਰਤੀਆਂ। ਰਾਹੁਲ ਗਾਂਧੀ ਜੀ ਵੱਲੋਂ, ਸਾਡੀ ਪਾਰਟੀ ਵੱਲੋਂ, ਸਾਰੇ ਲੋਕਾਂ ਵੱਲੋਂ ਇਹ ਬਾਰ-ਬਾਰ ਗੱਲ ਕਹੀ ਜਾ ਰਹੀ ਹੈ ਕਿ ਅਗਨੀਵੀਰ ਸਕੀਮ ਨੂੰ ਬੰਦ ਕਰਕੇ ਸਿੱਧਾ ਫੌਜ ਦਾ ਜਿਹੜੀ ਭਰਤੀ ਆ ਉਹਨੂੰ ਚਾਲੂ ਕੀਤਾ ਜਾਵੇ। ਰਾਜਾ ਵੜਿੰਗ ਜੀ ਸਾਡੇ ਪੰਜਾਬ ਪ੍ਰਧਾਨ ਘਰ ਵੀ ਆ ਕੇ ਗਏ ਹੈ, ਰਾਹੁਲ ਗਾਂਧੀ ਜੀ ਨਾਲ ਆਕਾਸ਼ ਦੇ ਪਿਤਾ ਦੀ ਗੱਲ ਵੀ ਕਰਾਈ ਹੈ। ਮੈਂ ਕਿਰਨਜੀਤਸਿੰਘਗਹਿਰੀ ਘਰ ਆਇਆ ਸੀ, ਭਰੋਸਾ ਦੇ ਕੇ ਗਿਆ ਸੀ। ਰਾਹੁਲ ਗਾਂਧੀ ਜੀ ਰਾਹੀਂ, ਚੰਨੀ ਸਾਹਿਬ ਦੇ ਰਾਹੀਂ, ਰਾਜਾ ਵੜਿੰਗ ਦੇ ਰਾਹੀਂ ਇਸ ਮਾਮਲੇ ਨੂੰ, ਪੰਜਾਬ ਦੇ ਨੌਜਵਾਨਾਂ ਦੇ ਇਸ ਮੁੱਦੇ ਨੂੰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਉਠਾਵਾਂਗੇ ਔਰ ਪੂਰਾ ਜ਼ੋਰ ਲਾਵਾਂਗੇ ਕਾਂਗਰਸ ਪਾਰਟੀ ਤੇ ਅਗਨੀਵੀਰ ਸਕੀਮ ਨੂੰ ਬੰਦ ਕੀਤਾ ਜਾਵੇ।
ਧੰਨਵਾਦ।
ਠੀਕ।